ਦੋਸਤੋ, ਜੇਕਰ ਤੁਸੀਂ ਵੀ ਗੰਨੇ ਦੀ ਖੇਤੀ ਕਰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਲਾਹੇਵੰਦ ਆ ਤੇ ਅੱਜ ਤੁਹਾਨੂੰ ਅਸੀਂ ਗੰਨੇ ਦੇ ਬੀਜ ਤੋਂ ਪੌਦਾ ਤਿਆਰ ਕਰਕੇ ਦੇਵਾਂਗੇ, ਜਿਸ ਨਾਲ ਕਿ ਗੰਨੇ ਦਾ ਝਾੜ ਬਹੁਤ ਹੋਵੇਗਾ ਤੇ ਗੰਨਾ ਕਾਣਾ ਵੀ ਨਹੀਂ ਹੋਵੇਗਾ ਤੇ ਗੰਨਾ ਘੱਟੋ ਘੱਟ ਵੀ 1 ਮਹੀਨਾ ਪਹਿਲਾਂ ਪੱਕ ਜਾਵੇਗਾ। ਤੇ ਦੋਸਤੋ, ਦੇਖੋ ਤੁਸੀਂ ਕਿੱਦਾਂ ਗੰਨੇ ਦੀ ਪਹਿਲਾਂ ਟੋਟੇ ਕਰਕੇ ਗੰਨੇ ਨੂੰ ਵਰਤੋਂ 'ਚ ਵੀ ਲਿਆ ਰਿਹਾ ਤੇ ਉਸ ਦਾ ਸਿਰਫ ਬੀਜ ਵਾਲਾ ਪਾਰਟ ਕੱਟਿਆ ਜਾ ਰਿਹਾ ਜੀ। ਦੇਖੋ ਇਸ ਮਸ਼ੀਨ ਨਾਲ। ਉਸ ਤੋਂ ਬਾਅਦ ਇਸ ਨੂੰ ਇੱਕ ਕੰਟੇਨਰ ਦੇ ਵਿੱਚ ਦੇਖ ਲਓ ਜੀ ਤੁਸੀਂ, ਟੋਕਰੇ ਦੇ ਵਿੱਚ ਇਕੱਠਾ ਕਰ ਲਿਆ, ਜਿਹਨੂੰ ਕਿ ਆਪਾਂ ਆਹ ਦੇਖ ਲਓ ਜੀ, ਬਾਕਟ ਦੇ ਵਿੱਚ ਇਕੱਠਾ ਕਰਕੇ ਇਸ ਨੂੰ ਉਸ ਤੋਂ ਬਾਅਦ ਧੋਣ ਦੀ ਤਿਆਰੀ ਚੱਲ ਪਈ ਜੀ। ਇਹਦੇ 'ਚ ਵੀ ਕਿਉਂਕਿ ਗੰਢਾਂ ਹੁੰਦੀਆਂ ਨੇ, ਗੰਢਾਂ ਨੂੰ ਇੱਕ ਜਗ੍ਹਾ 'ਤੇ ਧੋ ਕੇ ਸਾਫ਼ ਕਰਕੇ ਆਹ ਦੇਖੋ ਜੀ, ਇਸ ਨਾਲ ਗੰਨਾ ਵਰਤੋਂ 'ਚ ਵੀ ਲਿਆ ਜਾਂਦਾ, ਉਸ ਦਾ ਰਸ ਕੱਢ ਲਿਆ ਜਾਂਦਾ, ਬਾਕੀ ਬਚੇ ਗੰਨੇ ਦਾ ਜਾਂ ਖੰਡ ਗੁੜ ਬਣ ਜਾਂਦਾ। ਤੇ ਬਾਕੀ ਆਹ ਦੇਖ ਲਓ ਜੀ, ਆਹ ਬੀਜ ਪਿਆ ਜੀ, ਭਿਉਂ ਦਿੱਤਾ ਉਹਨਾਂ ਨੇ, ਕਾਫੀ ਸਮਾਂ ਭਿਉਂ ਕੇ ਰੱਖਦੇ ਨੇ। ਉਸ ਤੋਂ ਬਾਅਦ ਜੀ ਆਹ ਦੇਖ ਲਓ ਤੁਸੀਂ, ਸੁਕਾ ਕੇ ਇੱਥੇ ਲਿਆਇਆ ਜਾਂਦਾ। ਇੱਥੇ ਇੱਦਾਂ ਦੀਆਂ ਟੋਕਰੀਆਂ ਬਣਾਈਆਂ ਨਿੱਕੀਆਂ ਨਿੱਕੀਆਂ ਵਿੱਚ ਕੌਲੀਆਂ ਦੀ ਤਰ੍ਹਾਂ, ਉਸ ਵਿੱਚ ਇੱਕ ਚੰਗੀ ਖਾਦ ਪਾ ਕੇ ਜੀ, ਰੂੜੀ ਮਿਕਸ ਕਰਕੇ ਖਾਦ ਪਾ ਕੇ, ਮਿੱਟੀ ਪਾ ਕੇ, ਉਸ ਤੋਂ ਬਾਅਦ ਇਸ ਦੇ ਵਿੱਚ ਇਹ ਗੰਢਾਂ ਨੂੰ ਲੁਕੋ ਦਿੱਤਾ ਜਾਂਦਾ ਜੀ। ਤੁਸੀਂ ਦੇਖ ਸਕਦੇ ਆ ਇਸ ਤਰੀਕੇ ਨਾਲ ਇਸ ਦਾ ਜਿਹੜਾ ਪੌਦਾ ਕਿ ਇਸ ਤੋਂ ਬਾਅਦ ਤਿਆਰ ਹੋਵੇਗਾ। ਤਾਂ ਇਸ ਤੁਸੀਂ ਫੋਲੋ ਕਰੀ ਜਾਓ ਦੋਸਤੋ। ਜੇਕਰ ਇਸ ਤਰੀਕੇ ਨਾਲ ਤੁਸੀਂ ਗੰਨਾ ਦਾ ਪੌਦਾ ਤਿਆਰ ਕਰ ਲਿਆ ਤਾਂ ਬਹੁਤ ਝਾੜ ਨਿਕਲੂਗਾ ਜੀ, ਤੁਹਾਡਾ ਗੰਨਾ ਬਹੁਤ ਮਿੱਠਾ ਹੋਵੇਗਾ ਤੇ ਕਾਣਾ ਨਹੀਂ ਬਿਲਕੁਲ ਵੀ ਹੋਵੇਗਾ ਤੇ ਬਹੁਤ ਵਧੀਆ ਪੈਦਾਵਾਰ ਹੋਵੇਗੀ। ਦੋਸਤੋ, ਦੇਖ ਸਕਦੇ ਹੋ ਤੁਸੀਂ, ਕੰਮ ਚੱਲੀ ਜਾਂਦਾ ਜੀ ਜੋਰਾਂ ਸ਼ੋਰਾਂ ਤੇ। ਇੱਦਾਂ ਇੱਦਾਂ ਕਰਕੇ ਇਹਨਾਂ ਨੇ ਟਰੇਆਂ ਭਰ ਲੈਣੀਆਂ। ਦੇਖੋ ਜੀ, ਇਸ ਤਰੀਕੇ ਨਾਲ ਇਹਨਾਂ ਨੇ ਕਾਫੀ ਸਾਰੀਆਂ ਟਰੇਆਂ ਭਰ ਕੇ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰ ਲੈਣਾ। ਤੇ ਦੇਖੋ ਜੀ, ਬੰਨੀ ਜਾਂਦੇ ਆ, ਪੈਕਿੰਗ ਕਰੀ ਜਾਂਦੇ ਜੀ, ਬਹੁਤ ਸਾਰੀਆਂ ਟਰੇਆਂ ਕਰਦੇ ਆ। ਤੇ ਨਾਲੇ ਦੇਖੋ ਜੀ, ਇਹ ਗੰਨੇ ਸਿਰਫ ਇਹਨਾਂ ਦਾ ਕੰਮ ਆ ਗੰਨੇ ਦਾ ਬੀਜ ਤਿਆਰ ਕਰਨਾ ਤੇ ਉਸ ਤੋਂ ਇਹ ਬਹੁਤ ਸਾਰੇ ਰੁਪਈਏ ਕਮਾ ਰਹੇ ਆ ਜੀ। ਦੇਖੋ, ਇਹਨਾਂ ਨੇ ਕਿਸਾਨ ਨੂੰ ਸਿਰਫ ਗੰਨੇ ਦਾ ਬੀਜ ਤੋਂ ਪੌਦਾ ਤਿਆਰ ਕਰਕੇ ਦੇਣਾ ਬਸ, ਤੇ ਜਾ ਕੇ ਕਿਸਾਨ ਨੇ ਸਿੱਧਾ ਖੇਤ 'ਚ ਟਰਾਂਸਪਲਾਂਟ ਕਰ ਦੇਣਾ, ਕਿਉਂਕਿ ਉੱਗਣ ਤੇ ਗੰਨਾ ਕਾਫੀ ਸਮਾਂ ਲੈ ਜਾਂਦਾ, ਉਸ ਤੋਂ ਬਾਅਦ ਦੇਖ ਰੇਖ ਕਾਫੀ ਕਰਨੀ ਪੈਂਦੀ ਤੇ ਤੁਹਾਨੂੰ ਉੱਗਿਆ ਉਗਾਇਆ ਗੰਨਾ ਮਿਲ ਜਾਂਦਾ ਜੀ। ਤੇ ਦੇਖੋ ਜੀ, ਹੁਣ ਟਰੱਕ ਤੇ ਲੋਡ ਹੋ ਗਿਆ, ਟਰੈਕਟਰ ਤੁਰ ਪਿਆ ਜੀ, ਸੌਰੀ, ਟਰੈਕਟਰ ਤੇ ਲੋਡ ਹੋ ਗਿਆ, ਟਰੈਕਟਰ ਤੁਰ ਪਿਆ, ਭਰ ਲਿਆ ਤੇ ਚੱਲ ਪਿਆ ਜੀ। ਇਹ ਹਜੇ ਇਸ ਦੀ ਪਿਉਂਦ ਹੋਵੇਗੀ। ਆਹ ਦੇਖੋ ਜੀ, ਇੱਥੇ ਪਾਣੀ ਪੂਣੀ ਮਾਰ ਕੇ ਇਹਨਾਂ ਨੇ ਬਣਾ ਰੱਖਿਆ ਜੀ ਸਪੈਸ਼ਲ, ਖੇਤ ਦੇ ਨੇੜੇ ਹੀ ਇਹ ਬਣਾ ਕੇ ਇੱਥੇ ਹੁਣ ਇਸ ਦਾ ਪ੍ਰੋਸੈਸ ਹੋਊਗਾ, ਇਹਨਾਂ ਨੂੰ ਚਿਣਿਆ ਜਾਊਗਾ ਇਸ ਜਗ੍ਹਾ ਦੇ ਉੱਤੇ ਪਾਣੀ ਛਿੜਕ ਕੇ, ਉਸ ਤੋਂ ਬਾਅਦ ਇਹਨਾਂ ਨੂੰ ਚਿਣਿਆ ਜਾਊਗਾ ਤਰਤੀਬ ਵਾਰ, ਲਾਈਨ ਵਾਰ। ਲਓ ਜੀ, ਚਿਣਨੀ ਸਟਾਰਟ ਕਰਤੀ ਇੱਕ ਜਗ੍ਹਾ ਤੋਂ, ਐਂ ਬਿਲਕੁਲ ਚਿਣਨਗੇ। ਪਾਸੇ ਆਸੇ ਨੀਵਾਂ ਥੜਾ, ਵਿਚਾਲਿਓਂ ਉੱਚਾ ਹੋਣਾ ਚਾਹੀਦਾ ਜੀ, ਘੱਟੋ ਘੱਟ ਵੀ 1.5 ਕੁ ਕਰਮ ਦਾ ਥੜਾ ਜੀ। ਇੱਦਾਂ ਕਰਕੇ ਟਰੇਆਂ ਚਿਣ ਦੇਣਗੇ, ਗੰਨੇ ਦੇ ਬੀਜ ਨਾਲ ਭਰੀਆਂ ਟਰੇਆਂ ਸਾਰੀਆਂ, ਰੂੜੀ ਖਾਦ ਪਾ ਕੇ ਭਰੀਆਂ ਟਰੇਆਂ ਦੇਖ ਲਓ ਜੀ। ਆਹ ਦੇਖੋ ਜੀ, ਇੱਦਾਂ ਚਿਣ ਕੇ ਉਸ ਤੋਂ ਬਾਅਦ ਆਹ ਦੇਖੋ ਜੀ, ਪਾਣੀ ਮਾਰ ਰਹੇ ਨੇ ਐਂ ਬਿਲਕੁਲ ਪਾਣੀ। ਉਸ ਤੋਂ ਬਾਅਦ ਕੁਛ ਦਵਾਈਆਂ ਮਾਰੀ ਦੀਆਂ ਜੀ। ਉਸ ਤੋਂ ਬਾਅਦ ਇੱਕ ਟਰੇ ਜਿਹੜੀ ਖਾਲੀ ਟਰੇ ਹੁੰਦੀ ਉਸ ਦੇ ਉੱਪਰ ਪਾ ਦਿੱਤੀ ਜਾਂਦੀ ਜੀ, ਉਸ ਨੂੰ ਕੱਜ ਦਿੱਤਾ ਜਾਂਦਾ ਜੀ। ਦੇਖੋ ਜੀ, ਧਿਆਨ ਨਾਲ ਦੇਖੋ। ਉਸ ਤੋਂ ਬਾਅਦ ਤਰਪਾਲ ਪਾ ਦਿੱਤੀ ਜਾਂਦੀ, ਉਸ ਤੋਂ ਬਾਅਦ ਉੱਤੇ ਖੋਰੀ ਪਾ ਦਿੱਤੀ ਜਾਂਦੀ ਹੈ ਜੀ। ਇਸ ਤੋਂ ਬਾਅਦ ਆਹ ਵੇਖੋ ਜੀ, ਖੋਰੀ ਪਾ ਦਿੱਤੀ ਜਾਂਦੀ ਹੈ ਜੀ। ਫੇਰ ਇੱਕ ਉੱਤੇ ਤਰਪਾਲ ਪਾਉਂਦੇ ਆ ਜੀ, ਇੱਕ ਤਰਪਾਲ ਖੋਰੀ ਦੇ ਉੱਪਰ ਫੇਰ ਪਾਉਂਦੇ ਆ ਜੀ। ਆਹ ਦੇਖ ਲਓ ਜੀ, ਤਰਪਾਲ ਫੇਰ ਪਾਈ ਜਾਂਦੀ ਹੈ ਜੀ। ਠੀਕ ਹੈ ਦੋਸਤੋ, ਤੇ ਸਮਾਂ ਹੋ ਗਿਆ ਜੀ, ਹੁਣ ਫੋਲਡ ਕਰਨ ਲੱਗ ਗਏ ਜੀ। ਬੀਜ ਜਿਹੜਾ ਕਿ ਪੁੰਗਰ ਗਿਆ, ਦੇਖ ਲਓ ਜੀ। ਘੱਟੋ ਘੱਟ ਵੀ 15 ਤੋਂ 20 ਦਿਨਾਂ ਬਾਅਦ, ਸ਼ਾਇਦ 15 ਕੁ ਦਿਨਾਂ ਬਾਅਦ ਇਹ ਕੱਢਦੇ ਆ ਜੀ। ਤੇ ਤੁਸੀਂ ਦੇਖ ਸਕਦੇ ਜੇ, ਕਿਉਂਕਿ ਤੁਹਾਡੇ ਕੰਮ ਦੀਆਂ ਗੱਲਾਂ ਨੇ। ਲਓ ਜੀ, ਉਹ ਦੇਖੋ ਪੁੰਗਰਿਆ ਪਿਆ ਬੀਜ ਗੰਨੇ ਦਾ, ਤਿਆਰ ਹੋਇਆ ਪਿਆ ਜੀ ਬੀਜ। ਤੇ ਆਹ ਦੇਖੋ ਜੀ, ਤੁਸੀਂ ਵੇਖ ਕੇ ਹੈਰਾਨ ਰਹਿ ਜਾਣਾ ਵੀ ਗੰਨੇ ਦਾ ਬੀਜ ਤਿਆਰ ਕੀਤਾ ਕਰਾਇਆ ਤੁਹਾਨੂੰ ਮਿਲ ਗਿਆ ਜੀ। ਆਹ ਦੇਖੋ ਜੀ, ਗੰਨੇ ਦਾ ਬੀਜ ਤਿਆਰ ਹੋ ਚੁੱਕਿਆ। ਹੈਰਾਨ ਆਈ ਆ ਜੀ, ਹੈ ਨਾ? ਕਿੱਥੇ ਆਪਾਂ ਪਹਿਲਾਂ ਗੰਨੇ ਲਿਆਉਣੇ ਆ, ਫਿਰ ਬੀਜਦੇ ਆ, ਤੇ ਇਸ ਤਰੀਕੇ ਨਾਲ ਆਹ ਵੇਖੋ ਜੀ, ਉਸ ਤੋਂ ਬਾਅਦ ਪਾਣੀ ਦਿੰਦੇ ਰਹਿਣਾ ਇਹਨੂੰ। ਤੇ ਜਦੋਂ ਐਡਾ ਐਡਾ ਗੰਨਾ ਹੋ ਗਿਆ, ਆਹ ਵੇਖੋ ਜੀ, ਹੁਣ ਕਿੱਡਾ ਕਿੱਡਾ ਗੰਨਾ ਹੋ ਗਿਆ ਜੀ। ਬਹੁਤ ਤੁਹਾਡਾ ਸਮਾਂ ਜਿਹੜਾ ਬਚ ਸਕਦਾ ਜੀ, ਬਹੁਤ ਸਮਾਂ। ਜੇਕਰ ਤੁਸੀਂ ਗੰਨੇ ਦੀ ਖੇਤੀ ਕਰਦੇ ਹੋ ਤਾਂ ਬਹੁਤ ਸਮਾਂ, ਘੱਟੋ ਘੱਟ ਵੀ 2 ਮਹੀਨੇ ਦਾ ਫਾਇਦਾ ਹੋ ਸਕਦਾ ਜੀ ਤੁਹਾਨੂੰ। 2 ਮਹੀਨੇ ਪਹਿਲਾਂ ਗੰਨਾ ਤੁਸੀਂ ਉਗਾ ਸਕਦੇ ਹੋ ਇਸ ਵਿਧੀ ਰਾਹੀਂ। ਤੁਸੀਂ ਦੇਖ ਸਕਦੇ ਜੀ, ਆਹ ਦੇਖੋ ਜੀ, ਗੰਨੇ ਦਾ ਬੂਟਾ ਤਿਆਰ। ਲਓ ਜੀ, ਹੁਣ ਇਹ ਵਿਕਰੀ ਵਾਸਤੇ ਰੈਡੀ ਹੈ ਜੀ ਤੇ ਬਹੁਤ ਮੋਟਾ ਮੁਨਾਫਾ ਖੱਟਦੇ ਆ ਜੀ ਇਹ, ਕਿਉਂਕਿ ਅੱਜ ਕੱਲ੍ਹ ਕਿਸਾਨ ਆਪਦਾ ਬੀਜ ਨਹੀਂ ਤਿਆਰ ਕਰ ਸਕਦੇ ਤੇ ਇਹ ਲੋਕ ਜਿਹੜੇ ਕਿ ਉਹਨਾਂ ਨੂੰ ਗੰਨੇ ਦਾ ਬੀਜ ਤਿਆਰ ਕਰਕੇ ਦਿੰਦੇ ਆ। ਤੇ ਜਦੋਂ ਗੰਨਾ ਲੱਗਦਾ ਤੇ ਬਹੁਤ ਮੋਟਾ ਪੈਸਾ ਇਹ ਵੰਡਿਆ ਜਾਂਦਾ ਜੀ। ਦੇਖੋ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ।